ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਦਲਦਲ, ਜੋ ਕਿ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੀਰ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀਆਂ ਜੋ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਕੁੜੀਆਂ ਫੋਨ ਦੇਖ ਕੇ ਆਪਣੇ ਵੀਡੀਓ ਬਣਾ ਰਹੀਆਂ ਹਨ, ਉਹਨਾਂ ਦੇ ਲਈ ਇੱਕ ਖਾਸ ਹੈ। ਜ਼ਰੂਰ ਸੁਣਿਓ ਇਹ ਕਹਾਣੀ। 10ਵੀਂ ਕਲਾਸ ਵਿੱਚ ਪੜ੍ਹਦੀਆਂ ਦੋ ਕੁੜੀਆਂ ਛੁੱਟੀ ਤੋਂ ਘਰ ਤੁਰੀਆਂ ਆਉਂਦੀਆਂ ਆਪਸ ਵਿੱਚ ਗੱਲਾਂ ਕਰਦੀਆਂ ਹਨ। ਓਏ ਮੋਟੋ, ਤੂੰ ਨਹੀਂ ਦੇਖਦੀ ਮੌਜ? ਤਾਂ ਮੋਟੋ, ਜਿਸ ਦਾ ਨਾਮ ਤਾਂ ਨੀਲਮ ਸੀ, ਪਰ ਸਾਰੇ ਉਸ ਨੂੰ ਪਿਆਰ ਨਾਲ ਮੋਟੋ ਕਹਿੰਦੇ ਸੀ, ਉਹ ਕਹਿੰਦੀ, ਕਿਹੜੀ ਮੌਜ? ਇਹ ਕੀ ਬਲਾ ਹੁਣ? ਰਾਣੀ ਕਹਿੰਦੀ, ਉਹ ਯਾਰ, ਤੈਨੂੰ ਮੌਜ ਦਾ ਨਹੀਂ ਪਤਾ? ਕਮਾਲ ਦੀ ਕੁੜੀ ਆਂ ਤੂੰ। ਅੱਜ ਕੱਲ੍ਹ ਤਾਂ ਛੋਟੇ-ਛੋਟੇ ਜਵਾਕਾਂ ਤੋਂ ਲੈ ਕੇ ਬੁੱਢਿਆਂ ਤੱਕ ਸਭ ਨੂੰ ਪਤਾ ਹੈ ਕਿ ਮੌਜ ਕੀ ਹੈ। ਮੋਟੋ ਕਹਿੰਦੀ, ਨਹੀਂ, ਮੈਨੂੰ ਨਹੀਂ ਪਤਾ ਇਹ ਮੌਜ ਮੂਜ ਬਾਰੇ। ਰਾਣੀ ਕਹਿੰਦੀ, ਲੈ ਦੱਸ, ਉਹ ਭਲੀਏ, ਇਹ ਤਾਂ ਬਾਹਲੀ ਘੈਂਟ ਚੀਜ਼ ਆ ਯਾਰ, ਮੈਨੂੰ ਤਾਂ ਆਪ ਮੇਰੀ ਮਾਮੀ ਨੇ ਦੱਸਿਆ ਸੀ ਇਸ ਬਾਰੇ। ਮੋਟੋ ਕਹਿੰਦੀ, ਤੇਰੀ ਮਾਮੀ ਨੇ? ਰਾਣੀ ਕਹਿੰਦੀ, ਹਾਂ ਮਾਮੀ ਨੇ, ਉਹ ਵੀ ਬਹੁਤ ਵੀਡੀਓ ਬਣਾ ਬਣਾ ਪਾਉਂਦੀ ਹੈ ਇਸ ਮੌਜ ਤੇ, ਹੁਣ ਤਾਂ ਉਹਨੂੰ ਵੀ ਹਜ਼ਾਰਾਂ ਲੋਕ ਵੇਖਦੇ ਆ। ਮੋਟੋ ਕਹਿੰਦੀ, ਵੀਡੀਓ ਬਣਾ ਕੇ ਪਾਉਂਦੀ ਹੈ, ਪਰ ਕਿਸ ਲਈ? ਰਾਣੀ ਕਹਿੰਦੀ, ਜਮਾਂ ਹੀ ਭੋਲੀ ਆਂ ਤੂੰ ਤਾਂ ਸੱਚੀ। ਉਹ ਭਾਈ, ਜਿੰਨੇ ਜ਼ਿਆਦਾ ਲੋਕ ਵੇਖਣਗੇ ਓਨੇ ਹੀ ਪੈਸੇ ਜ਼ਿਆਦਾ ਆਉਂਦੇ ਨੇ, ਕਮਾਈ ਹੁੰਦੀ ਹੈ ਕੁੜੀਏ ਕਮਾਈ। ਤਾਂ ਹੀ ਕਹਿੰਦੀ ਆ ਤੂੰ ਵੀ ਮੌਜ ਤੇ ਇੱਕ ਦੋ ਵੀਡੀਓ ਬਣਾ ਕੇ ਪਾ ਦੇ, ਦੇਖੀ ਫਿਰ ਕਿੰਨੇ ਜਾਣੇ ਵੇਖਦੇ ਤੈਨੂੰ, ਉਹ ਕੀ ਕਹਿੰਦੇ ਆ, ਵਿਊ ਦੇਖੀ ਕਿੰਨੇ ਆਉਂਦੇ। ਮੋਟੋ ਕਹਿੰਦੀ, ਲੈ ਦੱਸ, ਵੀਡੀਓ ਪਾ ਦੇ, ਵੀਡੀਓ ਪਾਵਾਂ ਕਿਸ ਚੀਜ਼ ਦੀ ਭਾਈ? ਰਾਣੀ ਕਹਿੰਦੀ, ਉਹ ਮੂਰਖੇ, ਆਪਣੀ ਪਾਉਣੀ ਆ ਤੂੰ ਜਿਵੇਂ ਦੀ ਮਰਜ਼ੀ, ਮਾਮੀ ਤਾਂ ਕੱਪੜੇ ਧੋਂਦੀ, ਭਾਂਡੇ ਮਾਂਜਦੀ ਤੇ ਝਾੜੂ ਲਾਉਣ ਤੱਕ ਸਭ ਦੀਆਂ ਵੀਡੀਓ ਪਾ ਦਿੰਦੀ ਐ, ਬਸ ਉੱਤੇ ਗੀਤ ਸੋਹਣਾ ਜਿਹਾ ਲਾਉਣਾ ਪੈਂਦਾ। ਮੋਟੋ ਕਹਿੰਦੀ, ਅੱਛਾ, ਮੈਂ ਫਿਰ ਪੜ੍ਹਦੀ ਵੀ ਪਾ ਸਕਦੀ ਹਾਂ? ਰਾਣੀ ਕਹਿੰਦੀ, ਹਾਂਜੀ, ਤੁਸੀਂ ਕੁਝ ਮਰਜ਼ੀ ਕਰਦੇ ਦੀ ਵੀਡੀਓ ਪਾ ਸਕਦੇ ਹੋ ਮੋਟੋ ਜੀ, ਪਰ ਪਹਿਲਾਂ ਉਹ ਡਾਊਨਲੋਡ ਤਾਂ ਕਰ ਲੈ। ਮੋਟੋ, ਲੈ ਤੂੰ ਹੀ ਕਰ ਦੇ ਫਿਰ, ਮੈਨੂੰ ਤਾਂ ਪਤਾ ਨਹੀਂ ਕਿਵੇਂ ਕਰਨਾ ਇਹ ਡਾਊਨਲੋਡ। ਆਪਣੇ ਕਿਤਾਬਾਂ ਵਾਲੀ ਕਿੱਟ ਦੀ ਹੇਠਲੀ ਜੇਬ ਵਿੱਚੋਂ ਸੈਮਸੰਗ ਦਾ ਪੁਰਾਣਾ ਜਿਹਾ ਟੱਚ ਫੋਨ ਕੱਢਦਿਆਂ ਕਹਿਣ ਲੱਗੀ। ਰਾਣੀ ਕਹਿੰਦੀ, ਆਹ ਕੀ ਕਬਾੜ ਜਿਹਾ ਫੋਨ ਚੁੱਕੀ ਫਿਰਦੀ ਆਂ ਤੂੰ ਮੋਟੋ, ਚੱਲ ਕੋਈ ਨਹੀਂ, ਇੱਕ ਵਾਰ ਮੌਜ ਤਾਂ ਚਲਾ ਇਹਦੇ ਵਿੱਚ। ਮੋਟੋ ਕਹਿੰਦੀ, ਹੋ ਤਾਂ ਜਾਊ ਇਹਦੇ ਵਿੱਚ ਹੈ? ਰਾਣੀ, ਹੋਰ ਕਿਤੇ ਨਹੀਂ, ਲੈ ਇਹਦੇ ਵਿੱਚ ਕੀ ਔਖਾ ਕੰਮ ਆ, ਹੁਣੇ ਕਰਕੇ ਦੇ ਦਿੰਦੀ ਆ ਤੈਨੂੰ ਮੌਜ ਡਾਊਨਲੋਡ। ਇਹ ਵੀ ਟਿਕਟੋਕ ਵਰਗਾ ਹੀ ਆ, ਦੇਖੀ ਆ ਤੋ ਟਿਕਟੋਕ ਤੇ ਉਹ ਵੀ ਨਹੀਂ ਦੇਖੀ।
ਉਹ ਵੀ ਨਹੀਂ ਦੇਖੀ। ਮੋਟੋ ਕਹਿੰਦੀ, ਹੁਣ ਇਹ ਕੀ ਕਹੀ ਜਾਨੀ ਆ, ਟਿਕਟੋਕ ਇਹ ਕੀ ਹੁੰਦਾ? ਰਾਣੀ ਕਹਿੰਦੀ, ਉਹ ਕੁਝ ਨਹੀਂ ਹੁੰਦਾ ਭਾਈ, ਬਸ ਤੂੰ ਚੁੱਪ ਕਰ ਜਾ, ਮੈਨੂੰ ਇਹ ਐਪ ਡਾਊਨਲੋਡ ਕਰ ਲੈਣ ਦੇ। ਤੇ ਫਿਰ ਰਾਣੀ ਮੋਟੋ ਦੇ ਫੋਨ ਤੇ ਪਲੇ ਸਟੋਰ ਖੋਲ ਮੌਜ ਐਪ ਨੂੰ ਬੋਲ ਕੇ ਕੱਢ ਡਾਊਨਲੋਡ ਕਰਦੀ ਹੈ ਤੇ ਉਸ ਦੀ ਹੌਟ ਮੋਟੋ ਆਈਡੀ ਬਣਾ ਦਿੰਦੀ ਹੈ। ਉਸ ਨੂੰ ਫੋਨ ਫੜਾ ਦਿੰਦੀ ਹੈ ਤੇ ਫਿਰ ਉਸ ਨੂੰ ਦੱਸਦੀ ਹੈ ਕਿ ਕਿਵੇਂ ਵੀਡੀਓ ਬਣਾ ਕੇ ਪਾਉਣੀ ਹੈ, ਕਿਵੇਂ ਵੱਖੋ ਵੱਖਰੇ ਫਰੇਮ ਤੇ ਫਿਲਟਰ ਲੱਗਦੇ ਨੇ। ਤੇ ਮੋਟੋ ਰਾਣੀ ਤੋਂ ਇਹ ਸਭ ਸਿੱਖ ਘਰ ਨੂੰ ਤੁਰ ਪੈਂਦੀ ਹੈ ਤੇ ਮਨ ਵਿੱਚ ਸੋਚਦੀ ਜਾਂਦੀ ਹੈ, ਇਹ ਤਾਂ ਵਧੀਆ ਕੰਮ ਹੈ, ਵੀਡੀਓ ਪਾਓ ਤੇ ਪੈਸੇ ਕਮਾਓ, ਪਰ ਇਹ ਰਾਣੀ ਜਿਹੀ ਨੇ ਇੰਨਾ ਲੇਟ ਦੱਸਿਆ। ਨਾਲੇ ਜੇ ਇਹ ਵੀਡੀਓ ਨਾਲ ਇੰਨਾ ਪੈਸੇ ਬਣਦੇ ਆ ਤਾਂ ਆ ਪੜ੍ਹ ਲਿਖ ਕੇ ਪੈਸੇ ਉਜਾੜਨ ਦੀ ਕੀ ਲੋੜ ਸੀ? ਚੱਲ ਜੋ ਹੋਣਾ ਉਹੀ ਹੋਣਾ। ਚੱਲ ਬਈ ਮੋਟੋ, ਘਰ ਜਾ ਕੇ ਪਹਿਲਾਂ ਅੱਜ ਵੀਡੀਓ ਹੀ ਪਾਉਣੀ ਆ, ਫੇਰ ਹੀ ਰੋਟੀ ਖਾਣੀ ਆ ਆਪਾਂ। ਤੇ ਮੋਟੋ ਘਰੇ ਜਾ ਕੇ ਜਲਦੀ ਜਲਦੀ ਆਪਣੀ ਯੂਨੀਫਾਰਮ ਲਾ ਕੱਪੜੇ ਬਦਲ ਲੈਂਦੀ ਹੈ ਤੇ ਫਿਰ ਮੂੰਹ ਹੱਥ ਧੋ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਮੋਟੋ ਦੀ ਮਾਂ ਰਮਾ ਮੋਟੋ ਨੂੰ ਰੋਟੀ ਪੁੱਛਦੀ ਹੋਈ ਕਹਿੰਦੀ ਹੈ, ਨੀ ਮੋਟੋ, ਰੋਟੀ ਖਾ ਲੈ ਪਹਿਲਾਂ ਤੇ ਫਿਰ ਆਪਾਂ ਬਾਜ਼ਾਰ ਜਾ ਕੇ ਆਉਣਾ, ਆ ਜਾ, ਆ ਕੇ ਖਾ ਲੈ। ਮੋਟੋ ਕਹਿੰਦੀ, ਮੈਂ ਨਹੀਂ ਰੋਟੀ ਖਾਣੀ, ਖਾ ਲੋ, ਮੈਨੂੰ ਭੁੱਖ ਨਹੀਂ। ਮੋਟੋ ਦੀ ਮਾਂ ਰਮਾ, ਕਿਉਂ ਭੁੱਖ ਕਿਉਂ ਨਹੀਂ? ਅੱਗੇ ਤਾਂ ਆਉਣ ਸਾਰ ਰੋਟੀਆਂ ਨੂੰ ਪੈ ਜਾਂਦੀ ਆ, ਕੱਪੜੇ ਵੀ ਬਾਅਦ ਵਿੱਚ ਬਦਲਦੀ ਆ, ਅੱਜ ਕੀ ਗੱਲ ਆ, ਤਬੀਅਤ ਤਾਂ ਠੀਕ ਹੈ? ਮੋਟੋ ਕਹਿੰਦੀ ਸੋਚਦੀ ਹੋਈ ਮਾਂ ਨੂੰ ਝੂਠ ਬੋਲਦੀ ਹੈ, ਹਾਂ ਸਿਰ ਬਹੁਤ ਦੁਖ ਰਿਹਾ ਮਾਂ, ਨਾਲੇ ਤੂੰ ਜਾ ਆਵੀਂ ਬਾਜ਼ਾਰ, ਮੈਂ ਨਹੀਂ ਜਾਣਾ। ਰਮਾ ਕਹਿੰਦੀ, ਚੱਲ ਠੀਕ ਹੈ ਫਿਰ, ਤੂੰ ਕਰ ਆਰਾਮ, ਮੈਂ ਜਾ ਆਨੀ ਆ ਫਿਰ, ਨਾਲੇ ਆਉਂਦੀ ਹੋਈ ਤੇਰੀ ਬਨਾਰਸੀ ਡਾਕਟਰ ਤੋਂ ਦਵਾ ਵੀ ਲੈ ਆਉਂਗੀ। ਮੋਟੋ ਕਹਿੰਦੀ, ਨਹੀਂ ਨਹੀਂ, ਦਵਾਈ ਦੀ ਲੋੜ ਨਹੀਂ, ਮੈਂ ਘਰੋਂ ਹੀ ਗੋਲੀ ਲੈ ਖਾ ਲਵਾਂਗੀ, ਐਵੇਂ ਬਨਾਰਸੀ ਨੇ 150 ਲੈ ਲੈਣੇ ਆ। ਰਮਾ ਕਹਿੰਦੀ, ਚੱਲ ਠੀਕ ਹੈ ਫਿਰ, ਮੈਂ ਜਾਨੀ ਆ ਫਿਰ ਕੱਪੜੇ ਬਦਲ ਕੇ। ਤੇ ਰਮਾ ਕੱਪੜੇ ਬਦਲ ਮੋਟੋ ਨੂੰ ਆਵਾਜ਼ ਦੇ ਬਾਜ਼ਾਰ ਚਲੀ ਜਾਂਦੀ ਹੈ ਤੇ ਪਿੱਛੋਂ ਮੋਟੋ ਬੂਹਾ ਲਾ ਕੇ ਰਾਣੀ ਨੂੰ ਫੋਨ ਲਾ ਲੈਂਦੀ ਹੈ। ਮੋਟੋ ਕਹਿੰਦੀ, ਹੈਲੋ ਰਾਣੀ। ਰਾਣੀ ਕਹਿੰਦੀ, ਹਾਂ ਮੋਟੋ, ਕਿਵੇਂ ਆ? ਮੋਟੋ ਕਹਿੰਦੀ, ਉਹ ਯਾਰ ਮੈਂ ਨਾ ਵੀਡੀਓ ਬਣਾ ਕੇ ਪਾਉਣੀ ਸੀ, ਇਹ ਦੱਸ ਘਰਦਿਆਂ ਨੂੰ ਤਾਂ ਨਹੀਂ ਪਤਾ ਲੱਗਦਾ ਕਿਤੇ ਮਾਂ ਨੂੰ? ਰਾਣੀ ਕਹਿੰਦੀ, ਉਹ ਨਹੀਂ ਨਹੀਂ, ਕੁਝ ਨਹੀਂ ਪਤਾ ਲੱਗਦਾ, ਮੈਂ ਵੀ ਤਾਂ ਪਾਉਣੀ ਆ ਬਣਾ ਕੇ, ਅੱਜ ਤੱਕ ਪਤਾ ਲੱਗਿਆ? ਸਾਲ ਹੋ ਚੱਲਿਆ। ਮੋਟੋ ਕਹਿੰਦੀ, ਅੱਛਾ, ਫਿਰ ਤੈਨੂੰ ਕਿੰਨੇ ਕੁ ਪੈਸੇ ਆ ਗਏ? ਤੈਨੂੰ ਤਾਂ ਵਾਹਵਾ ਆ ਗਏ ਹੋਣੇ ਆ। ਰਾਣੀ ਕਹਿੰਦੀ, ਉਹ ਨਹੀਂ ਨਹੀਂ, ਹਾਲੇ ਤਾਂ ਕੁਝ ਨਹੀਂ ਆਇਆ, ਪਰ ਬਸ ਇਹ ਮਹੀਨੇ ਵਿੱਚ ਆਉਣ ਲੱਗ ਪੈਣਗੇ ਪੈਸੇ ਆਪਾਂ ਨੂੰ। ਮੈਂ ਤੇਰੇ ਵਾਂਗ ਗੋਰੀ ਚਿੱਟੀ ਥੋੜ੍ਹੋ ਆ, ਤੈਨੂੰ ਤਾਂ ਦਿਨਾਂ ਵਿੱਚ ਹੀ ਆਉਣ ਲੱਗ ਪੈਣੇ ਆ। ਮੋਟੋ ਕਹਿੰਦੀ, ਆ ਹੈਗੀ ਆ ਗੋਰੀ, ਤੂੰ ਕਿਹੜਾ ਘੱਟ ਆ? ਚੱਲ ਚੰਗਾ, ਰੱਖਦੀ ਆ ਫੋਨ, ਫਿਰ ਮਾਂ ਨੇ ਆ ਜਾਣਾ, ਵੀਡੀਓ ਬਣਾ ਲਵਾਂ ਮੈਂ।
ਰਾਣੀ ਕਹਿੰਦੀ, ਚੰਗਾ ਚੰਗਾ, ਨਾ ਬਣਾ ਕੇ ਮੈਂ ਵੀ ਲਾਈਕ ਕਰੂੰਗੀ ਤੇਰੀ ਵੀਡੀਓ, ਚੰਗਾ ਫਿਰ। ਤੇ ਮੋਟੋ ਫੋਨ ਕੱਟ ਕੇ ਆਪਣੇ ਫੋਨ ਨੂੰ ਪੇਟੀ ਤੇ ਰੱਖ ਪਿੱਛੇ ਸਰਹਾਣਾ ਲਾ ਕੇ ਵੀਡੀਓ ਤੇ ਲਾ ਆਪ ਉਸ ਸਰਹਾਣੇ ਸ਼ਰਮਾਉਂਦੀ ਜਿਹੀ ਹੋਈ ਮਾੜਾ ਮੋਟਾ ਸਿਰ ਜੁੱਲ ਕੇ ਇੱਧਰ ਉੱਧਰ ਤੁਰ ਕੇ ਵੀਡੀਓ ਬਣਾ ਕੇ ਉਸ ਉੱਪਰ ਗੀਤ ਲਾ ਕੇ ਮਦਦ ਤੇ ਵੀਡੀਓ ਪਾ ਦਿੰਦੀ ਹੈ ਤੇ ਵਾਰੀ-ਵਾਰੀ ਫੋਨ ਚੁੱਕ ਕੇ ਦੇਖਦੀ ਰਹਿੰਦੀ ਹੈ ਕਿ ਕਿੰਨੇ ਜਾਣਿਆਂ ਨੇ ਦੇਖਿਆ ਹਾਲੇ ਤੱਕ। ਤੇ ਘੰਟੇ ਕੁ ਬਾਅਦ ਰਮਾ ਵੀ ਘਰ ਆ ਬੂਹਾ ਖੜਕਾ ਦਿੰਦੀ ਹੈ ਤੇ ਉਹ ਮੋਟੋ ਦੇ ਸਿਰ ਤੇ ਹੱਥ ਰੱਖ ਕੇ ਦੇਖਦੀ ਹੈ ਤੇ ਕਹਿੰਦੀ ਹੈ, ਰਮਾ ਕਹਿੰਦੀ, ਹੁਣ ਤਾਂ ਠੀਕ ਲੱਗਦੀ ਆ, ਲੈ ਲਈ ਸੀ ਗੋਲੀ? ਮੋਟੋ ਕਹਿੰਦੀ, ਹਾਂ ਲੈ ਲਈ ਸੀ, ਤਾਂ ਹੀ ਤਾਂ ਠੀਕ ਹੋ ਗਈ। ਰਮਾ ਕਹਿੰਦੀ, ਚੱਲ ਚੰਗਾ, ਮੈਂ ਵੀ ਜਾ ਕੇ ਥੋੜ੍ਹਾ ਆਰਾਮ ਕਰ ਲੈਂਦੀ ਹਾਂ, ਪੈ ਜਾ ਹੁਣ, ਨਾਲੇ ਆਹ ਫੋਨ ਨਾ ਦੇਖੀ ਜਾਵੀਂ ਹੁਣ, ਨਿਗਾਹ ਲੱਗੂਗੀ ਤੇ ਫਿਰ ਸਿਰ ਉੱਠ ਪੈਣਾ ਤੇਰਾ। ਮੋਟੋ ਕਹਿੰਦੀ, ਠੀਕ ਆ ਮਾਂ, ਪੈਨੀ ਹਾਂ ਮੈਂ ਵੀ ਹੁਣ। ਪਰ ਮਾਂ ਦੇ ਜਾਣ ਤੋਂ ਬਾਅਦ ਫਿਰ ਉਹੀ ਵਾਰ-ਵਾਰ ਫੋਨ ਚੁੱਕ ਕੇ ਦੇਖਦੀ ਰਹਿੰਦੀ ਹੈ ਤੇ ਸ਼ਾਮ ਤੱਕ ਸਿਰਫ 5 ਵਿਊ ਆਉਂਦੇ ਨੇ। ਇਹ ਦੇਖ ਕੇ ਮੋਟੋ ਉਦਾਸ ਹੀ ਹੋ ਜਾਂਦੀ ਹੈ। ਦੇਰ ਰਾਤ ਤੱਕ ਵੀ ਉਹ ਉਹੀ ਦੇਖਦੀ ਦੇਖਦੀ ਸੌਂ ਜਾਂਦੀ ਹੈ ਤੇ ਅਗਲੀ ਸਵੇਰ ਉੱਠਦਿਆਂ ਫਿਰ ਫੋਨ ਚੁੱਕ ਦੇਖਦੀ ਹੈ, ਪਰ ਉਹੀ 5 ਵਿਊ ਦੇਖ ਕੇ ਖਿਝ ਜਾਂਦੀ ਹੈ ਤੇ ਸਕੂਲ ਨੂੰ ਨਹਾ ਕੇ ਤਿਆਰ ਹੋ ਜਾਂਦੀ ਹੈ ਤੇ ਸਕੂਲ ਚਲੀ ਜਾਂਦੀ ਹੈ। ਤੇ ਜਾਣ ਸਾਰ ਉਹ ਰਾਣੀ ਨੂੰ ਦੇਖ ਆਵਾਜ਼ ਮਾਰ ਬੁਲਾਉਂਦੀ ਹੋਈ ਕਹਿੰਦੀ ਹੈ, ਮੋਟੋ ਕਹਿੰਦੀ, ਰਾਣੀ ਇੱਧਰ ਆਵੀਂ। ਰਾਣੀ ਕਹਿੰਦੀ ਉਹਦੀ ਆਵਾਜ਼ ਸੁਣਦੀ ਹੋਈ ਤੁਰੀ ਹੋਈ ਆਉਂਦੀ ਹੋਈ ਕਹਿੰਦੀ ਹੈ, ਹਾਂ ਮੋਟੋ ਦੱਸ ਕੀ ਹਾਲ ਹੈ? ਮੋਟੋ ਕਹਿੰਦੀ, ਤੂੰ ਤਾਂ ਕਹਿੰਦੀ ਸੀ ਬਹੁਤ ਲੋਕ ਤੈਨੂੰ ਦੇਖਣਗੇ, ਪਰ ਦੇਖਿਆ ਤਾਂ ਪੰਜਾਂ ਜਾਣਿਆਂ ਨੇ ਆ, ਹੋਰ ਤਾਂ ਹੋਰ ਨਾਲੇ ਤੂੰ ਵੀ ਨਹੀਂ ਦੇਖਿਆ। ਰਾਣੀ ਕਹਿੰਦੀ, ਉਹ ਮੇਰੀ ਮੋਟੋ ਸਾਹਿਬਾ, ਉਹ ਨਾਰਾਜ਼ ਨਾ ਹੋ, ਮੇਰੇ ਘਰ ਨਾ ਰਿਸ਼ਤੇਦਾਰ ਆ ਗਏ ਸੀ ਤੇ ਸਾਰਾ ਦਿਨ ਬੀਜੀ ਬਹੁਤ ਸੀ, ਇਸ ਲਈ ਦੇਖ ਨਹੀਂ ਪਾਈ। ਕੋਈ ਗੱਲ ਨਹੀਂ, ਅੱਜ ਦੇਖ ਲੈਂਦੇ ਹਾਂ ਆਪਾਂ। ਮੋਟੋ ਕਹਿੰਦੀ, ਚੱਲ ਉਹ ਤਾਂ ਠੀਕ ਹੈ, ਪਰ ਬਹੁਤ ਘੱਟ ਲੋਕਾਂ ਨੇ ਦੇਖਿਆ ਮੈਨੂੰ ਯਾਰ। ਰਾਣੀ ਕਹਿੰਦੀ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਦੇਖਣ ਲੱਗ ਪੈਣਗੇ, ਪਰ ਪਹਿਲਾਂ ਮੈਂ ਤਾਂ ਦੇਖ ਲਵਾਂ ਕਿ ਕੀ ਰੰਗ ਲਾਇਆ ਤੂੰ ਮੌਜ ਤੇ। ਤੇ ਰਾਣੀ ਆਸਾ ਪਾਸਾ ਦੇਖ ਆਪਣੇ ਬੈਗ ਵਿੱਚੋਂ ਆਪਣਾ ਮੋਬਾਈਲ ਕੱਢਦੀ ਹੋਈ ਕਹਿੰਦੀ ਹੈ। ਰਾਣੀ ਕਹਿੰਦੀ, ਚੱਲ ਇੱਧਰ ਆ ਜਾ ਪਾਸੇ ਤੇ, ਦੇਖੀਏ ਤੇਰੀ ਵੀਡੀਓ। ਮੋਟੋ ਕਹਿੰਦੀ, ਚੱਲ। ਰਾਣੀ ਜਦੋਂ ਉਸ ਵੀਡੀਓ ਨੂੰ ਦੇਖਦੀ ਹੈ ਤਾਂ ਹੱਸਣ ਲੱਗਦੀ ਹੈ ਤੇ ਜਿਸ ਨੂੰ ਦੇਖ ਮੋਟੋ ਕੱਚੀ ਜਿਹੀ ਹੁੰਦੀ ਪੁੱਛਦੀ ਹੈ। ਮੋਟੋ ਕਹਿੰਦੀ, ਕੀ ਹੋਇਆ ਹੈ, ਕਿਉਂ ਹੱਸਦੀ ਪਈ ਆਂ ਤੂੰ ਦੱਸ? ਰਾਣੀ ਕਹਿੰਦੀ, ਹਾ ਹਾ ਹਾ, ਉਹ ਯਾਰ, ਉਹ ਹਾ ਹਾ, ਉਹ ਆ ਕੀ ਆ? ਮੋਟੋ ਕਹਿੰਦੀ, ਕਿਉਂ, ਵੀਡੀਓ ਆ, ਤੂੰ ਆਪ ਹੀ ਤਾਂ ਕਹਿੰਦੀ ਸੀ ਜਿਵੇਂ ਦੀ ਮਰਜ਼ੀ ਬਣਾ। ਰਾਣੀ ਕਹਿੰਦੀ, ਉਹ ਕਮਲੀਏ, ਜਿਵੇਂ ਦੀ ਮਰਜ਼ੀ ਬਣਾ ਕਿਹਾ ਸੀ, ਪਰ ਆਹ ਕੁਝ ਨਹੀਂ ਸੀ ਕਿਹਾ ਤੈਨੂੰ, ਹਾ ਹਾ ਹਾ। ਮੋਟੋ ਕਹਿੰਦੀ, ਕਿਉਂ, ਇਹਦੇ ਵਿੱਚ ਕੀ ਹੈ, ਗਾਣਾ ਵੀ ਵਧੀਆ ਲਾਇਆ ਔਜਲੇ ਦਾ।
ਰਾਣੀ ਕਹਿੰਦੀ, ਲੱਗਦੀ ਏ ਔਜਲੇ ਦੀ ਏ, ਕੱਲਾ ਗਾਣਾ ਹੀ ਕੀ ਕਰੂ ਜੇ ਵੀਡੀਓ ਹੀ ਐਂ ਬਣਾਈ ਜਿਵੇਂ ਤੇਰਾ ਕੁਝ ਗਵਾਚਿਆ ਹੋਵੇ। ਮੋਟੋ ਕਹਿੰਦੀ, ਆਹੋ, ਹੁਣ ਤਾਂ ਇਉਂ ਹੀ ਕਹਿਣਾ ਤੂੰ। ਕੱਲ੍ਹ ਤਾਂ ਬੜਾ ਕਹਿੰਦੀ ਸੀ ਤੂੰ ਤਾਂ ਸੋਹਣੀ ਬਹੁਤ ਆ, ਤੈਨੂੰ ਬਹੁਤ ਲੋਕ ਦੇਖਣਗੇ, ਹੁਣ ਹੋਰ ਕੀ ਕੁਝ ਕਹੀ ਜਾਨੀ ਏ? ਰਾਣੀ ਕਹਿੰਦੀ, ਓਹੋ ਮੇਰੀ ਸੋਹਣੀਏ, ਓ ਮੇਰੀ ਮੋਟੋ ਰਾਣੀਏ, ਸੋਹਣੀ ਤਾਂ ਤੂੰ ਬਹੁਤ ਆ, ਪਰ। ਮੋਟੋ ਕਹਿੰਦੀ, ਪਰ? ਪਰ ਕੀ? ਰਾਣੀ ਕਹਿੰਦੀ, ਪਰ ਇਹ ਕਿ ਜੋ ਲੋਕ ਦੇਖਦੇ ਆ ਉਹ ਤੂੰ ਦਿਖਾਇਆ ਨਹੀਂ। ਮੋਟੋ ਕਹਿੰਦੀ, ਕੀ ਦੇਖਦੇ ਨੇ, ਕੀ ਨਹੀਂ ਦਿਖਾਇਆ? ਰਾਣੀ ਕਹਿੰਦੀ, ਆ ਜਿਹੜੀ ਐਡੀ ਹਿੱਕ ਬਾਹਰ ਕੱਢੀ ਐ, ਇਸ ਨੂੰ ਥੋੜ੍ਹਾ ਜਿਹਾ ਨੰਗਾ ਕਰ ਲੈਂਦੀ ਤੇ ਇਹ ਜਿਹੜੀਆਂ ਢਾਕਾਂ ਕੇ ਕਮੀਜ਼ ਦੀਆਂ, ਇਹਨਾਂ ਨੂੰ ਥੋੜ੍ਹਾ ਉਧੇੜ ਲੈਂਦੀ ਤੇ ਥੋੜ੍ਹਾ ਅੱਖਾਂ ਨੂੰ ਸ਼ਰਾਬੀ ਕਰ ਲੈਂਦੀ ਤਾਂ ਫਿਰ ਕਹਿੰਦੀ। ਮੋਟੋ ਕਹਿੰਦੀ, ਓ ਜਾ, ਕਰ ਦਿੰਦੀ ਨੰਗਾ, ਨਾਲੇ ਕੁਝ ਹੋਰ, ਨਾਲੇ ਢਾਕਾ ਉਧੇੜ, ਮਾਂ ਤੋਂ ਸੋਟੀਆਂ ਨਹੀਂ ਖਾਣੀਆਂ ਮੈਂ। ਨਾ ਭਾਈ, ਇਹ ਕੁਝ ਨਹੀਂ ਹੋਣਾ ਮੇਰੇ ਤੋਂ। ਨਾਲੇ ਤੂੰ ਕੀਤਾ ਆਹ ਕੁਝ ਜੋ ਕਹੀ ਜਾਨੀ ਆ ਵੀਡੀਓ ਵਿੱਚ? ਰਾਣੀ ਕਹਿੰਦੀ, ਹਾਂ, ਹੋਰ ਐਵੇਂ ਥੋੜ੍ਹਾ ਮਰ ਜਾਣੀ, ਰਾਣੀ ਦੀ ਆਈਡੀ ਨੂੰ ਲੋਕ ਸਰਚ ਕਰਦੇ ਨੇ। ਮੋਟੋ ਕਹਿੰਦੀ, ਤੇ ਤੇਰੀ ਮਾਮੀ ਉਹ ਵੀ ਕਰਦੀ ਆ ਆਹ ਸਭ ਕੁਝ? ਰਾਣੀ ਕਹਿੰਦੀ, ਹਾਂ ਭਾਈ, ਉਹ ਵੀ ਕਰਦੀ ਆ ਇਹ ਸਭ ਕੁਝ। ਉਹ ਤਾਂ ਪਤਲੇ ਜਿਹੇ ਕੱਪੜੇ ਪਾ ਉੱਪਰੋਂ ਦੀ ਪਾਣੀ ਡੋਲ੍ਹ ਲੈਂਦੀ ਆ, ਫਿਰ ਜ਼ਮੀਨ ਤੇ ਲਿਟ ਲਿਟ ਕੇ ਵੀਡੀਓ ਪਾਉਂਦੀ ਆ। ਦਿਖਾਵਾਂ ਤੈਨੂੰ ਮਾਮੀ ਦੀਆਂ ਵੀਡੀਓ, ਦੱਸ? ਮੋਟੋ ਕਹਿੰਦੀ, ਦਿਖਾ ਹਾਂ, ਕਿਵੇਂ ਪਾਉਂਦੀ ਆ ਵੀਡੀਓ ਤੇਰੀ ਮਾਮੀ, ਕਿਹੜੀ ਆਈਡੀ ਆ ਉਹਦੀ? ਰਾਣੀ ਕਹਿੰਦੀ, ਆਜਾ ਨੇੜੇ ਹੋ ਜਾ ਥੋੜ੍ਹਾ, ਦੇਖ ਲੈ ਆਏ ਆ ਕੇ, ਉਹਦੀ ਆਈਡੀ ਦੀ ਹੌਟ ਗਰਲ ਦੇ ਨਾਮ ਤੇ ਆ, ਦੇਖ, ਨਾਲੇ ਦੇਖ ਕਿੰਨੇ ਫਾਲੋਅਰ ਆ ਉਹਦੇ, ਉਹਨਾਂ ਨੂੰ ਤਾਂ 2-3 ਵਾਰ ਪੈਸੇ ਵੀ ਆ ਗਏ ਆ। ਮੋਟੋ ਕਹਿੰਦੀ, ਅੱਛਾ, ਹਾਂ, ਫੋਲੋਅਰ ਤਾਂ ਵਾਕਈ ਬਹੁਤ ਹੈ ਤੇ ਵਿਊ ਵੀ ਕਾਫੀ ਹੈ, ਉਹ ਤੇਰੀ ਕਮੈਂਟ ਵੀ ਕਰਦੇ ਆ ਇਹਨੂੰ ਤਾਂ ਲੋਕ ਹੈਂ। ਰਾਣੀ ਕਹਿੰਦੀ, ਹੋਰ ਲੈ ਦੇਖ ਵੀਡੀਓ। ਤੇ ਫਿਰ ਰਾਣੀ ਮੋਟੋ ਨੂੰ ਆਪਣੀ ਮਾਮੀ ਦੀ ਆਈਡੀ ਖੋਲ੍ਹ ਉਹਦੀਆਂ ਵੀਡੀਓ ਦਿਖਾਉਂਦੀ ਹੈ। ਉਹਦੇ ਪਤਲੇ ਤੇ ਛੋਟੇ ਕੱਪੜਿਆਂ ਨੂੰ ਦੇਖ ਮੋਟੋ ਮੂੰਹ ਤੇ ਹੱਥ ਧਰ ਲੈਂਦੀ ਹੈ ਤੇ ਹੈਰਾਨ ਹੋ ਜਾਂਦੀ ਹੈ। ਮੋਟੋ ਜਦੋਂ ਉਹਦੀ ਮਾਮੀ ਦੀਆਂ ਵੀਡੀਓ ਦੇਖਦੀ ਦੇਖਦੀ ਉਹਦੀ ਵੀਡੀਓ ਤੇ ਆਏ ਕਮੈਂਟ ਪੜ੍ਹਦੀ ਹੈ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦੀ ਹੈ, ਕਿਉਂਕਿ ਲੋਕਾਂ ਨੇ ਉਸ ਨੂੰ ਅਸ਼ਲੀਲ ਸਟਿੱਕਰ ਤੇ ਅਸ਼ਲੀਲਤਾ ਭਰੇ ਲਫ਼ਜ਼ ਲਿਖ ਕੇ ਸ਼ਰਮ ਹਯਾ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਹੋਈਆਂ ਸਨ। ਕਿਸੇ ਨੇ ਉਸ ਦੇ ਪਿੱਛੇ ਤੇ, ਕਿਸੇ ਨੇ ਉਹਦੀ ਛਾਤੀ ਤੇ, ਕਿਸੇ ਨੇ ਬਸ ਦੱਸਣ ਲੱਗਿਆ ਸ਼ਰਮ ਆਉਂਦੀ ਸੀ ਇਹ ਕੁਝ ਲਿਖਿਆ ਸੀ। ਕਿਸੇ ਨੇ ਤਾਂ ਉਸ ਨੂੰ ਆਪਣਾ ਮੋਬਾਈਲ ਨੰਬਰ ਵੀ ਸੈਂਡ ਕੀਤਾ ਸੀ। ਇਹ ਸਭ ਪੜ੍ਹ ਕੇ ਮੋਟੋ ਇੱਕਦਮ ਸੁੰਨ ਜਿਹੀ ਹੋ ਗਈ ਤੇ ਰਾਣੀ ਉਸ ਨੂੰ ਕਹਿੰਦੀ ਹੈ, ਰਾਣੀ ਕਹਿੰਦੀ, ਕੀ ਗੱਲ ਹੋਈ ਮੋਟੋ, ਦੇਖਿਆ ਵੀਡੀਓ ਨੂੰ ਕਿ ਕਿਵੇਂ ਬਣਾਈ ਆ ਵੀਡੀਓ? ਪਰ ਤੂੰ ਇਹ ਸਭ ਕਰ ਸਕਦੀ ਏਂ? ਤੇਰਾ ਸਰੀਰ ਵੀ ਗੁੰਦਵਾਂ ਤੇ ਭਰਵਾਂ ਏ, ਤੂੰ ਤਾਂ ਅੱਗ ਲਾ ਦੇਵੇਂਗੀ ਅੱਗ। ਇੱਕ ਵਾਰ ਕਰਕੇ ਤਾਂ ਦੇਖ ਮੋਟੋ। ਮੋਟੋ ਕਹਿੰਦੀ, ਨਾ ਨਾ ਯਾਰ, ਇਹ ਕੁਝ ਨਹੀਂ ਹੋਣਾ ਮੇਰੇ ਤੋਂ। ਹੇਠਾਂ ਕਮੈਂਟ ਪੜ੍ਹੇ ਆ ਤੂੰ, ਕੀ ਕੀ ਗੰਦ ਲਿਖਿਆ? ਮੈਂ ਤਾਂ ਊਈਂ ਨਾ ਕਰਾਂ ਇਹ ਕੁਝ। ਤੂੰ ਹੀ ਕਰ ਇਹ ਸਭ ਕੁਝ, ਤੂੰ ਹੀ ਦਿਖਾ ਸਭ ਕੁਝ ਆਪਣਾ। ਮੈਂ ਤਾਂ ਚੱਲੀ ਹਾਂ ਤੇ ਪਰੇ ਹੋਣ ਵਾਲੀ ਹਾਂ। ਹੱਥ ਜੋੜ ਤੇਜ਼ੀ ਨਾਲ ਉੱਥੋਂ ਤੁਰਦੀ ਹੋਈ ਕਹਿੰਦੀ ਹੈ। ਰਾਣੀ ਕਹਿੰਦੀ, ਉਹ ਗੱਲ ਤਾਂ ਸੁਣ, ਉਹ ਮੋਟੋ, ਉਹ ਗੱਲ ਤਾਂ ਸੁਣ ਜਾ ਮੇਰੀ ਤੂੰ। ਰਾਣੀ ਆਪਣਾ ਮੋਬਾਈਲ ਬੈਗ ਵਿੱਚ ਪਾਉਂਦਿਆਂ, ਬੈਗ ਦੀ ਜਿੱਪ ਲਾਉਂਦਿਆਂ ਉਸ ਮਗਰ ਭੱਜਦੀ ਹੋਈ ਕਹਿੰਦੀ ਹੈ। ਪਰ ਮੋਟੋ ਮੂੰਹ ਵਿੱਚ ਕੁਝ ਬੁੜਬੁੜਾਉਂਦੇ ਹੋਏ ਆਪਣੀ ਕਿੱਟ ਕਲਾਸ ਵਿੱਚ ਰੱਖ ਪ੍ਰੇਅਰ ਲਈ ਗਰਾਊਂਡ ਵਿੱਚ ਚਲੀ ਜਾਂਦੀ ਹੈ ਤੇ ਰਾਣੀ ਵੀ ਮਗਰ ਹੀ ਚਲੀ ਜਾਂਦੀ ਹੈ। ਪ੍ਰੇਅਰ ਤੋਂ ਬਾਅਦ ਕਲਾਸ ਵਿੱਚ ਆ ਕੇ ਵੀ ਮੋਟੋ ਦੇ ਦਿਮਾਗ ਵਿੱਚ ਰਾਣੀ ਦੀ ਮਾਮੀ ਦੀਆਂ ਉਹ ਵੀਡੀਓ ਘੁੰਮ ਰਹੀਆਂ ਸਨ ਤੇ ਕਦੇ ਉਹ ਕਮੈਂਟਾਂ ਅੱਖਾਂ ਅੱਗੇ ਆ ਰਹੇ ਸਨ। ਮੈਡਮ ਨੇ ਦੋ ਵਾਰ ਬੁਲਾਉਣ ਤੇ ਮੋਟੋ ਨਹੀਂ ਬੋਲੀ ਤੇ ਮੈਡਮ ਨੇ ਉੱਠ ਮੋਟੋ ਨੂੰ ਹਲੂਣਦੇ ਹੋਏ ਕਿਹਾ ਕਿ ਉਹ ਕੁੜੀਏ, ਕਿੱਥੇ ਗਵਾਚੀ ਆਂ? ਮੇਰੀ ਆਵਾਜ਼ ਵੀ ਨਹੀਂ ਸੁਣੀ, ਦੋ ਵਾਰ ਤੈਨੂੰ ਬੁਲਾਇਆ। ਤਾਂ ਮੋਟੋ ਨੇ ਸੌਰੀ ਮੈਮ ਕਹਿ ਕੇ ਗੱਲ ਨੂੰ ਟਾਲ ਦਿੱਤਾ। ਇਸੇ ਤਰ੍ਹਾਂ ਛੁੱਟੀ ਹੋਣ ਤੱਕ ਮੋਟੋ ਦਾ ਮਨ ਗਵਾਚਿਆ ਜਿਹਾ ਰਿਹਾ ਤੇ ਛੁੱਟੀ ਹੋਣ ਤੋਂ ਬਾਅਦ ਉਹ ਤੇ ਰਾਣੀ ਘਰ ਨੂੰ ਤੁਰੀਆਂ ਜਾਂਦੀਆਂ ਨੇ, ਪਰ ਉਹ ਰਾਣੀ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੰਦੀ। ਰਾਣੀ ਨੇ ਆਪਣੇ ਘਰ ਵੱਲ ਮੁੜਨ ਲੱਗੇ ਕਿਹਾ। ਰਾਣੀ ਕਹਿੰਦੀ, ਚੱਲ ਨਾ ਬੋਲ, ਪਰ ਇੱਕ ਵਾਰ ਇਹ ਜ਼ਰੂਰ ਸੋਚੀਂ ਕਿ ਮੈਂ ਤੇਰਾ ਮਾੜਾ ਵੀ ਕਰ ਦਿੱਤਾ। ਮੈਂ ਤਾਂ ਸੋਚਿਆ ਸੀ ਮੇਰੀ ਭੈਣਾਂ ਵਰਗੀ ਸਹੇਲੀ ਆ ਤੂੰ ਤੇ ਤੈਨੂੰ ਵੀ ਇਹ ਸਭ ਦੱਸ ਦੇਵਾਂ, ਸ਼ਾਇਦ ਤੂੰ ਵੀ ਦੁਨੀਆ ਵਿੱਚ ਆਪਣਾ ਨਾਮ ਬਣਾ ਵਧੀਆ ਪੈਸੇ ਬਣਾ ਲੈਂਦੀ। ਨਾਲ ਇੱਕ ਗੱਲ ਹੋਰ, ਇਸ ਦੁਨੀਆ ਵਿੱਚ ਜਿਸ ਕੋਲ ਪੈਸਾ ਆਮ ਨਾ, ਉਹਦੀ ਤਾਂ ਜੈ ਜੈਕਾਰ ਆ ਮੋਟੋ। ਬਾਕੀ ਤੇਰੀ ਮਰਜ਼ੀ, ਤੇਰੀ ਜ਼ਿੰਦਗੀ ਹੈ, ਜੋ ਮਰਜ਼ੀ ਕਰ। ਚੰਗਾ, ਬਾਏ ਬਾਏ। ਜੇ ਮੇਰੀ ਗੱਲ ਸਹੀ ਲੱਗੀ ਤਾਂ ਫੋਨ ਕਰ ਲਵੀਂ, ਨਹੀਂ ਤਾਂ ਤੇਰੀ ਮਰਜ਼ੀ। ਇਹ ਕਹਿੰਦੀ ਹੋਈ ਰਾਣੀ ਆਪਣੇ ਘਰ ਚਲੀ ਜਾਂਦੀ ਹੈ ਤੇ ਮੋਟੋ ਆਪਣੇ ਘਰ ਨੂੰ ਤੁਰ ਪੈਂਦੀ ਹੈ ਤੇ ਰਸਤੇ ਵਿੱਚ ਰਾਣੀ ਦੀਆਂ ਗੱਲਾਂ ਬਾਰੇ ਸੋਚਦੀ ਸੋਚਦੀ ਘਰ ਪਹੁੰਚ ਜਾਂਦੀ ਹੈ। ਮੋਟੋ ਦੀ ਮਾਂ ਮੋਟੋ ਨੂੰ ਬੁਲਾਉਂਦੀ ਹੈ, ਪਰ ਮੋਟੋ ਜਵਾਬ ਨਾ ਦਿੰਦੀ ਹੋਈ ਆਪਣੀ ਕਿੱਟ ਨੂੰ ਪੇਟੀ ਤੇ ਰੱਖਦੀ ਹੋਈ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਮੋਟੋ ਦੀ ਮਾਂ ਵੀ ਮਗਰ ਹੀ ਉਸਦੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਉਸ ਨੂੰ ਆਵਾਜ਼ ਦੇ ਕਹਿੰਦੀ ਹੈ। ਰਮਾ ਕਹਿੰਦੀ, ਕੀ ਹੋਇਆ ਕੁੜੀਏ, ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ, ਇਸ ਤਰ੍ਹਾਂ ਆਉਣ ਸਾਰ ਸਿਰ ਸੁੱਟ ਪੈ ਗਈ, ਕੀ ਹੋਇਆ? ਮੋਟੋ ਕਹਿੰਦੀ, ਕੁਝ ਨਹੀਂ ਹੋਇਆ, ਮੂੰਹ ਨੂੰ ਸਰਹਾਣੇ ਹੇਠ ਕਰਦੀ ਹੋਈ ਕਹਿੰਦੀ ਹੈ। ਰਮਾ ਫਿਰ ਕਹਿੰਦੀ, ਫਿਰ ਆਹ ਮੂੰਹ ਕਿਉਂ ਲਟਕਾਇਆ?
ਮੈਂ ਮਾਂ ਆ ਤੇਰੀ, ਸੱਚ ਦੱਸ ਕੀ ਗੱਲ ਆ? ਮੋਟੋ ਕਹਿੰਦੀ, ਉਹ ਕੁਝ ਨਹੀਂ ਮਾਂ, ਕਿਉਂ ਐਵੇਂ ਮਗਰ ਪਈ ਆ, ਕੁਝ ਨਹੀਂ ਹੋਇਆ, ਮੈਨੂੰ ਪੈ ਜਾਣ ਦੇ। ਰਮਾ ਕਹਿੰਦੀ, ਚੱਲ ਤੇਰੀ ਮਰਜ਼ੀ ਭਾਈ, ਨਾ ਦੱਸ, ਪਰ ਜਦੋਂ ਭੁੱਖ ਲੱਗੀ ਤਾਂ ਆਵਾਜ਼ ਦੇ ਦੇਵੀਂ, ਮੈਂ ਕੁਝ ਖਾਣ ਨੂੰ ਬਣਾ ਦੇਵਾਂਗੀ। ਚੰਗਾ ਪੈ ਜਾ ਹੁਣ। ਤੇ ਮੋਟੋ ਚੁੱਪਚਾਪ ਪਈ ਰਹਿੰਦੀ ਹੈ। ਕਦੇ ਰਾਣੀ ਦੀਆਂ ਗੱਲਾਂ, ਕਦੇ ਉਸਦੀ ਮਾਮੀ ਦੀਆਂ ਵੀਡੀਓ, ਕਦੇ ਉਹ ਕਮੈਂਟ, ਬਾਰ-ਬਾਰ ਉਹੀ ਘੁੰਮ ਰਹੇ ਸਨ। ਮੋਟੋ ਆਪਣੇ ਆਪ ਨੂੰ ਇਹਨਾਂ ਖਿਆਲਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਕਰ ਨਹੀਂ ਪਾਉਂਦੀ। ਇਸ ਤਰ੍ਹਾਂ ਮੋਟੋ ਕਈ ਦਿਨ ਆਪਣੇ ਆਪ ਵਿੱਚ ਚੁੱਪਚਾਪ ਰਹਿ ਘਰੋਂ ਸਕੂਲ ਤੇ ਸਕੂਲੋਂ ਘਰ ਆਉਂਦੀ ਜਾਂਦੀ ਰਹਿੰਦੀ ਹੈ, ਪਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੀ। ਇੱਕ ਦਿਨ ਐਤਵਾਰ ਨੂੰ ਮੋਟੋ ਦੀ ਮਾਸੀ ਦੀ ਕੁੜੀ ਰੇਸ਼ਮਾ ਕੁਝ ਦਿਨ ਰਹਿਣ ਲਈ ਆਪਣੀ ਮਾਸੀ ਕੋਲ ਮੋਟੋ ਘਰੇ ਆਉਂਦੀ ਹੈ। ਰੇਸ਼ਮਾ ਪਲੱਸ 2 ਪਾਸ ਸੀ ਤੇ ਉਹ ਨੌਕਰੀ ਦੀ ਤਲਾਸ਼ ਵਿੱਚ ਉੱਥੇ ਆਈ ਸੀ। ਰੇਸ਼ਮਾ ਕਹਿੰਦੀ, ਮਾਸੀ, ਇਹ ਮੋਟੋ ਬੜੀ ਚੁੱਪਚਾਪ ਰਹਿੰਦੀ ਹੈ, ਕੀ ਗੱਲ ਹੈ, ਸੁੱਖ ਤਾਂ ਹੈ? ਰਮਾ ਕਹਿੰਦੀ, ਪਤਾ ਨਹੀਂ ਭਾਈ, ਤੂੰ ਹੀ ਪੁੱਛ ਲੈ ਆਪਣੀ ਭੈਣ ਨੂੰ, ਮੈਨੂੰ ਤਾਂ ਕੁਝ ਨਹੀਂ ਦੱਸਦੀ। ਰੇਸ਼ਮਾ ਕਹਿੰਦੀ, ਹਾਂ ਮੋਟੋ, ਕੀ ਗੱਲ ਹੈ, ਸਾਨੂੰ ਦੱਸ ਕੀ ਗੱਲ ਹੈ, ਕਿਸੇ ਨੇ ਕੁਝ ਕਿਹਾ ਤਾਂ ਤੈਨੂੰ ਨਹੀਂ? ਦੱਸ ਆਪਣੀ ਭੈਣ ਨੂੰ। ਮੋਟੋ ਕਹਿੰਦੀ, ਕੁਝ ਨਹੀਂ ਭੈਣੇ, ਮਾਂ ਤਾਂ ਐਵੇਂ ਕਹਿੰਦੀ ਰਹਿੰਦੀ ਹੈ। ਰੇਸ਼ਮਾ ਕਹਿੰਦੀ, ਫਿਰ ਚੁੱਪਚਾਪ ਕਿਵੇਂ ਆ, ਅੱਗੇ ਤੇ ਉਦਾਸੀ ਦੇਖੀ ਨਹੀਂ ਤੇਰੀ। ਮੋਟੋ ਕਹਿੰਦੀ, ਕੁਝ ਨਹੀਂ, ਐਵੇਂ ਲੱਗਦਾ ਤੁਹਾਨੂੰ। ਰਮਾ ਕਹਿੰਦੀ, ਚੰਗਾ ਮੈਂ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਕਰੋ ਗੱਲਾਂ। ਤੇ ਰਮਾ ਚਾਹ ਬਣਾਉਣ ਤੋਂ ਬਾਅਦ ਰੇਸ਼ਮਾ ਉੱਠ ਕੇ ਮੋਟੋ ਨੂੰ ਬਾਹਾਂ ਵਿੱਚ ਲੈਂਦੇ ਹੋਏ ਕਹਿੰਦੀ ਹੈ। ਰੇਸ਼ਮਾ ਕਹਿੰਦੀ, ਉਹ ਮੋਟੋ, ਕਿਤੇ ਕੋਈ ਮੁੰਡੇ ਵੰਡੇ ਵਾਲਾ ਤਾਂ ਨਹੀਂ ਕੋਈ ਚੱਕਰ ਪਾਈ ਬੈਠੀ ਜਿਹੜਾ ਦੱਸਦੀ ਨਹੀਂ, ਦੱਸ ਦੇ ਮੈਨੂੰ। ਮੋਟੋ ਕਹਿੰਦੀ, ਉਹ ਨਹੀਂ ਭੈਣੇ, ਮੈਂ ਇਹੋ ਜਿਹੀ ਨਹੀਂ। ਰੇਸ਼ਮਾ ਕਹਿੰਦੀ, ਫਿਰ ਇਸ ਤਰ੍ਹਾਂ ਖਾਮੋਸ਼ੀ ਮੂੰਹ ਤੇ ਕਿਉਂ ਛਾਈ ਆ, ਇਹ ਤਾਂ ਐਵੇਂ ਤਾਂ ਨਹੀਂ, ਕੁਝ ਤਾਂ ਜ਼ਰੂਰ ਹੋਇਆ। ਮੋਟੋ ਕਹਿੰਦੀ, ਉਹ ਨਹੀਂ ਭੈਣੇ, ਤੁਹਾਨੂੰ ਐਵੇਂ ਵਹਿਮ ਹੋ ਗਿਆ। ਰੇਸ਼ਮਾ ਕਹਿੰਦੀ, ਆਪਾਂ ਨੂੰ ਦੇਖ ਖੁਸ਼ ਚਾਈ ਰਹੀਦਾ, ਪਲੱਸ 2 ਪਾਸ ਕਰ ਲਈ ਤੇ ਹੁਣ ਤੁਹਾਡੇ ਸ਼ਹਿਰ ਵਿੱਚ ਇਸ਼ਤਿਹਾਰ ਪੜਿਆ ਸੀ ਨੌਕਰੀ ਲਈ, ਤੇ ਆਪਣਾ ਤਾਂ ਆਹ ਮੋਬਾਈਲ ਸਾਥੀ ਹੈ, ਇਹ ਨਹੀਂ ਕਦੇ ਉਦਾਸ ਹੋਣ ਦਿੰਦਾ। ਜਦੋਂ ਜੀ ਕਰੇ ਇੱਕ ਦੋ ਵੀਡੀਓ ਬਣਾ ਕੇ ਪਾ ਦੇਈਦੀਆਂ, ਹੁਣ ਤਾਂ ਲੋਕ ਦੇਖਣ ਵੀ ਵਾਧੂ ਲੱਗ ਪਏ ਨੇ ਮੇਰੀਆਂ ਵੀਡੀਓ। ਮੋਟੋ ਕਹਿੰਦੀ, ਤੂੰ ਵੀ ਭੈਣੇ ਵੀਡੀਓ ਬਣਾ ਕੇ ਪਾਉਂਦੀ ਆ? ਰੇਸ਼ਮਾ ਕਹਿੰਦੀ, ਤੂੰ ਵੀ ਮਤਲਬ ਤੂੰ ਵੀ ਪਾਉਂਦੀ ਆ? ਮੋਟੋ ਕਹਿੰਦੀ, ਨਹੀਂ ਨਹੀਂ, ਮੇਰੀ ਸਹੇਲੀ ਉਹ ਪਾਉਂਦੀ ਆ। ਰੇਸ਼ਮਾ ਕਹਿੰਦੀ, ਕਿਹੜੀ ਆਈਡੀ ਆ ਉਹਦੀ, ਦੱਸ ਖਾਂ ਦੇਖੀਏ ਕਿੰਨੇ ਕੁ ਫਾਲੋਅਰ ਆ ਉਹਦੇ। ਮੋਟੋ ਕਹਿੰਦੀ, ਤੇਰੇ ਕਿੰਨੇ ਆ ਭੈਣੇ ਫਾਲੋਅਰ? ਰੇਸ਼ਮਾ ਕਹਿੰਦੀ, ਮੇਰੇ ਤਾਂ 2000 ਹੋਣ ਵਾਲੇ ਨੇ। ਮੋਟੋ ਕਹਿੰਦੀ, ਤੇ ਕਿੰਨੇ ਕੁ ਲੋਕ ਦੇਖਦੇ ਨੇ?
ਰੇਸ਼ਮਾ ਕਹਿੰਦੀ, ਅਜੇ ਤਾਂ 3-4 ਹਜ਼ਾਰ ਵਿਊ ਹੁੰਦੇ ਨੇ, ਹੌਲੀ ਹੌਲੀ ਵੱਧ ਜਾਣਗੇ। ਮੋਟੋ ਕਹਿੰਦੀ, ਤੇ ਤੈਨੂੰ ਕਮੈਂਟ ਵੀ ਆਉਂਦੇ ਹੋਣੇ ਆ ਫਿਰ ਤਾਂ? ਰੇਸ਼ਮਾ ਕਹਿੰਦੀ, ਉਹ ਤਾਂ ਆਉਂਦੇ ਹੀ ਆ, ਕਿਉਂ? ਮੋਟੋ ਕਹਿੰਦੀ, ਪਰ ਕਈ ਤਾਂ ਗੰਦੇ ਗੰਦੇ ਕਮੈਂਟ ਕਰਦੇ ਨੇ, ਤੈਨੂੰ ਬੁਰਾ ਨਹੀਂ ਲੱਗਦਾ? ਰੇਸ਼ਮਾ ਕਹਿੰਦੀ, ਮਾੜਾ ਆਪਾਂ ਪਰਵਾਹ ਨਹੀਂ ਮੰਨੀਦੀ, ਕੁਝ ਮਰਜ਼ੀ ਲਿਖੀ ਜਾਵੇ ਕੋਈ, ਆਪਾਂ ਘੱਟ ਹੀ ਧਿਆਨ ਦਿੰਦੇ ਹਾਂ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ।